ਅੱਲ੍ਹਾ ਕੱਲ ਕਿ ਸਾਨੂੰ ਸਾਡੀ ਟੀਮ ਦੇ ਹੱਥੋਂ ਇੱਕ ਲੈਟਰ ਲੱਗਾ ਜਿੱਦਾਂ ਨੇ ਸਰਦਾ ਪੱਤਰ ਵਗੈਰਾ ਉੱਤੇ ਪਬਲਿਕ ਨੂੰ ਦਿੱਤੇ ਹੋਏ ਸੀਗੇ ਕਿ ਤੇ ਇਹਨਾਂ ਨੇ ਡਾਕੂਮੈਂਟਰੀ ਰੀਲੀਜ਼ ਕਰਨੀਆਂ ਜਾਂ ਉਹਦਾ ਕੋਈ ਵੀ ਪਾਰਟ ਜਨਤਾ ਦੇ ਸਾਹਮਣੇ ਰੱਖਣਾ ਤਾਂ ਜਦੋਂ ਵੀ ਸਾਨੂੰ ਪਤਾ ਲੱਗਿਆ ਵੀ ਸਾਨੂੰ ਉਸ ਚੀਜ਼ ਦਾ ਕੋਈ ਪਤਾ ਨਹੀਂ ਹੈ ਤਾਂ ਅਸੀਂ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਚਾਹੀਏ ਚਾਹੇ ਕੋਈ ਬੁੱਕ ਲਿਖਦਾ ਹੈ ਚਾਹੇ ਕੋਈ ਡਾਕੂਮੈਂਟਰੀ ਬਣਾਉਂਦਾ ਹੈ ਔਰ ਉਹ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧਤ ਹੈ ਜਿਹੜੀ ਤਾ ਉਹਦੇ ਲਈ ਅਸੀਂ ਹਮੇਸ਼ਾ ਹੀ ਗੁਰੇਜ ਕਰਦੇ ਹਾਂ ਕਿ ਜਦ ਤੱਕ ਜਿਹੜਾ ਇਹ ਟ੍ਰਾਇਲ ਕੋਰਟ ਦੇ ਵਿੱਚ ਚੱਲ ਜਾਂਦਾ ਹੈ ਤਾਂ ਸਾਨੂੰ ਲੱਗਦਾ ਹੈ ਵੀ ਇਹ ਸਾਡੇ ਜਿਹੜੀ ਸੋਸ਼ੀਅਨ ਨੂੰ ਸਜ਼ਾ ਦਵਾਉਣ ਦੇ ਵਿੱਚ ਕੋਈ ਨਾ ਕੋਈ ਲਿਕਨ ਪਾ ਸਕਦੇ ਆ ਕੋਈ ਨਾ ਕੋਈ ਇਦਾਂ ਦਾ ਸ਼ਰੂਫ ਆ ਛੱਡ ਸਕਦੇ ਜਿਹਦੇ ਨਾਲ ਸਾਡਾ ਟ੍ਰਾਇਲ ਪ੍ਰਭਾਵਤ ਹੋ ਸਕਦਾ ਤਾਂ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਕਿਰਪਾ ਕਰਕੇ ਇਹਨਾਂ ਨੂੰ ਤਦ ਤੱਕ ਰੋਕਿਆ ਜਾ ਵੀ ਜਦ ਤੱਕ ਮਾਨਯੋਗ ਅਦਾਲਤ ਦੇ ਟ੍ਰਾਇਲ ਕੰਪਲੀਟ ਨਹੀਂ ਹੋਇਆ ਅਗਲਾ ਕੀ ਰੁਕ ਰੂਗਾ ਜੇ 11 ਤਰੀਕ ਨੂੰ ਨਹੀਂ ਹਟਦੇ ਰਿਲੀਜ਼ ਕਰਨ ਦੀ ਕੋਸ਼ਿਸ਼ ਕਰਦੇ ਤਾਂ ਕੀ ਰੁਕ ਰੇਗਾ ਬਿਲਕੁਲ ਬਟਾ ਅਗਲਾ ਰੁਕਤਾ ਇਹੀ ਹੈ ਵੀ ਜੋ ਜਿੰਨਾ ਕਿ ਸਾਡੇ ਸੰਵਿਧਾਨ ਦੇ ਮਤਲਬਕ ਜਿੰਨਾ ਕਿ ਕਾਨੂੰਨ ਸਾਨੂੰ ਹੱਕ ਦਿੰਦਾ ਹੈ ਉਹਦੇ ਹਿਸਾਬ ਨਾਲ ਅਸੀਂ ਵਿਚਾਰਾ ਜੂਈ ਮਾਨਯੋਗ ਅਦਾਲਤ ਦੇ ਸਾਹਮਣੇ ਵੀ ਕਰਾਂਗੇ ਇਸ ਗੱਲ ਦੀ ਵੀ ਕਿ ਕੀ ਵਜ੍ਹਾ ਵੀ ਤੁਸੀਂ ਵੈਮਲੀ ਦੀ ਬਿਨਾਂ ਸਹਿਮਤੀ ਦੇ ਬਿਨਾ ਪ੍ਰੂਵਤੋ ਬਿਨਾ ਜੋ ਕੁਝ ਵੀ ਕੋਈ ਕਦੇ ਕੋਈ ਬੁੱਕ ਦਾ ਰੌਲਾ ਪੈ ਜਾਂਦਾ ਕਦੇ ਕਿਸੇ ਉਹਦਾ ਪੈਣੇ ਵੀ ਤੁਹਾਨੂੰ ਕਾਦੀ ਜਲਦੀ ਹੈ ਅਸੀਂ ਤੁਹਾਡੇ ਤੋਂ ਇੰਨਾ ਕ ਸਹਿਯੋਗ ਮੰਗਦੇ ਆ ਅਸੀਂ ਵੀ ਤੁਹਾਡੇ ਭੈਣ ਭਰਾ ਤੁਸੀਂ ਸਾਡੀ ਜਿਹੜੀ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕਰੋ ਅਸੀਂ ਟ੍ਰਾਇਲ ਦੇ ਵਿੱਚ ਦੋਸ਼ ਨੂੰ ਸਜ਼ਾ ਦਿਵਾਉਣੇ ਚਾਹੁੰਦੇ ਆ ਤਾਂ ਤੁਹਾਨੂੰ ਸਾਡੀ ਇਨਸਾਨੀਅਤ ਦੇ ਮਦਦ ਕਰਨੀ ਚਾਹੀਦੀ ਕੋਈ ਇਹਨਾਂ ਨਾਲ ਪਹਿਲਾਂ ਇਸ ਤੋਂ ਪਹਿਲਾਂ ਕੋਈ ਵਾਰਤਾਲਾਪ ਹੋਈ ਹੈ ਜੀ ਇਸ ਵਿਸ਼ੇ ਤੇ ਗੱਲਬਾਤ ਹੋਈ ਸੀ ਕਿ ਕੋਈ ਉਹਨਾਂ ਨੇ ਪਹਿਲਾਂ ਪੁੱਛਿਆ ਜੀ ਬੇਟਾ ਮੈਨੂੰ ਜਿੰਨੀ ਕਿ ਜਾਣਕਾਰੀ ਇਹਦੇ ਬਾਰੇ ਮਿਲੀ ਹੈ ਜਿੰਦਾ ਬਾਹਰਲੇ ਬੱਚਿਆਂ ਨੇ ਜਾਂ ਜਿਹੜੇ ਜਿਹਨੂੰ ਫਰੈਂਡ ਕਹਿੰਦੇ ਆ ਇਹ ਫਰੈਂਡ ਦੇ ਪਤਨੀ ਕਿਹਨੂੰ ਕਹ ਰਹੇ ਨੇ ਮੈਂ ਫਰੈਂਡ ਤਾਂ ਉਹਨਾਂ ਨੂੰ ਸਮਝਦਾ ਵੀ ਜੋ ਸਿੱਧੂ ਦੇ ਜਾਣ ਤੋਂ ਬਾਅਦ ਵੀ ਅੱਜ ਵੀ ਫੈਮਿਲੀ ਦੇ ਨਾਲ ਦੁੱਖ ਸੁੱਖ ਦੇ ਵਿੱਚ ਇਕੱਠੇ ਹੁੰਦੇ ਆ ਔਰ ਪਰਿਵਾਰ ਬੰਮੂ ਸਾਡੇ ਨਾਲ ਦੁੱਖ ਸੁੱਖ ਵੰਡਾਉਂਦੇ ਆ ਉਹ ਸਾਰੇ ਦੋਸਤ ਹੈ ਉਹਨਾਂ ਕੋਲ ਵੀ ਇਹਨਾਂ ਨੇ ਪਹੁੰਚ ਕੀਤੀ ਕਾਫੀ ਕੋਲ ਪਰੰਤੂ ਉਹਦਾਂ ਨੇ ਮਨਾਂ ਕਰਤਾ ਵੀ ਜਦ ਤੱਕ ਸਾਨੂੰ ਪਰਿਵਾਰ ਵੱਲੋਂ ਅਲਾਉ ਨਹੀਂ ਕੀਤਾ ਜਾਊਗਾ ਅਸੀਂ ਉਹਨਾਂ ਦੇ ਬਿਨਾਂ ਪੁੱਛੇ ਤਾਂ ਨਹੀਂ ਬੋਲਾਂਗੇ ਕਿਤੇ ਕਿ ਕਿਸੇ ਗੱਲ ਤੇ ਪਰੰਤੂ ਇਹ ਪਤਾ ਨਹੀਂ ਕਿਹੜੇ ਫਰੈਂਡ ਨੇ ਮੈਨੂੰ ਜਦ ਤੱਕ ਪਤਾ ਲੱਗਿਆ ਵੀ ਇਹਦਾਂ ਨੇ ਕੁਝ ਤਾਂ ਜਿਹੜੇ ਸਾਡੀ ਐਫ ਆਈ ਆਰ ਦੇ ਵਿੱਚ ਨਾਮਜਦ ਨੇ ਬੰਦੇ ਵਿਦੋਸ਼ੀ ਨੇ ਜਿਨ੍ਹਾਂ ਨੇ ਇੰਟਰਵਿਊ ਕਰ ਲਿਆ ਉਹ ਸਾਡੇ ਹੱਕ ਚ ਜ ਸਾਡੇ ਸਹੀ ਤਰੀਕੇ ਨਾਲ ਜਿਹੜਾ ਐਡਾ ਵੱਡਾ ਕ੍ਰਾਈਮ ਇੰਨਾ ਵੱਡਾ ਮਰਡਰ ਹੋਇਆ ਉਹਦੇ ਬਾਰੇ ਕਿੱਦਾਂ ਬੋਲਣਗੇ ਉਹ ਤਾਂ ਆਪਣੇ ਆਪ ਨੂੰ ਪਾਕ ਪਵਿੱਤਰ ਹੀ ਕਹਿਣਗੇ ਨਾ ਤਾਂ ਕਰਕੇ ਸੀ ਤੁਸੀਂ ਅਦਾਲਤ ਦਾ ਫੈਸਲਾ ਢੀ ਜਿਹੜੇ ਮਾਨਯੋਗ ਜੱਜ ਸਾਹਿਬ ਹੈ ਜਿਹੜਾ ਉਹ ਬੜੀ ਖੋਪੜਦਾਲ ਤੋਂ ਬਾਅਦ ਵੀ ਫੈਸਲਾ ਦੇਣਗੇ ਉਸ ਤੋਂ ਬਾਅਦ ਜਿੱਦਾਂ ਦਾ ਅਦਾਲਤ ਦਾ ਫੈਸਲਾ ਹੁੰਦਾ ਤੁਸੀਂ ਕਰ ਲਿਓ ਅਸੀਂ ਕਦੋਂ ਕਹਿੰਦੇ ਵੀ ਨਾ ਕਰੋ ਪਰੰਤੂ ਇੱਕ ਟ੍ਰਾਇਲ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਤਾਂ ਨਾ ਕਰੋ ਇਸ ਤਾਂ ਪਹਿਲਾਂ ਹੀ ਬਹੁਤ ਤੰਗ ਐ ਇਸ ਗੱਲ ਤੋਂ ਜਿਹਦੇ ਘਰੋਂ ਜਿਹੜਿਆ ਸਾਰਾ ਔਰ ਤੁਸੀਂ ਬਿਨਾ ਕਿਸੇ ਕਸੂਰ ਤੋਂ ਇੰਨਾ ਵੱਡਾ ਜਿਹੜਾ ਕ੍ਰਾਈਮ ਕਰਕੇ ਘਰੇ ਬੈਠੇ ਬੱਚੇ ਨੂੰ ਮਾਰ ਦਿੱਤਾ ਯਾਰ ਹੁਣ ਸਾਨੂੰ ਕੋਰਟ ਦੇ ਵਿੱਚ ਵੀ ਤੁਸੀਂ ਜੜਿੱਕੇ ਲਾ ਰਹੇ ਹੋ ਤਾਂ ਮੈਂ ਕਹਿੰਦਾ ਤੁਹਾਨੂੰ ਪ੍ਰਮਾਤਮਾ ਤੋਂ ਜੂੜੜਨਾ ਚਾਹੀਦਾ ਸਿੱਧੂ ਦੀ ਈਪੀ ਆ ਰਹੀ ਹੈ 11 ਜੂਨ ਨੂੰ ਕੀ ਹੈਗਾ ਖਾਸ ਤੇ ਕਿੰਨੇ ਗੀਤ ਨੇ ਸਰ ਕਿਵੇਂ ਹੈਗੇ ਅਪਡੇਟ ਈਪੀ ਬਟਾਸੀਂ ਪਹਿਲੇ ਕਾਫੀ ਚਿਰ ਤੋਂ ਵੈਸੇ ਐਲਾਨ ਕੀਤਾ ਹੋਇਆ ਵੀ 11 ਜੂਨ ਨੂੰ ਵੈਸੇ ਵੀ ਅਸੀਂ ਸਾਡੀ ਇੱਕ ਰੀਤ ਹੈ ਪਰਵਾਤੀ ਅਸੀਂ ਛੱਡਦੀ 15 ਅ ਮਈ ਨੂੰ ਛੱਡਦੇ ਹੁੰਦੇ ਆ ਜਾਂ 5 ਜਨਵਰੀ ਨੂੰ ਜਾਂ 11 ਤਿੰਨ ਡੇਟਾਂ ਹੀ ਸਾਡੀਆਂ ਪੱਕੀਆਂ ਹੁੰਦੀਆਂ ਨੇ ਪਰੰਤੂ ਇਹ ਇਹ EP ਦੇ ਤਿੰਨੇ ਗਾਣੇ ਨੇ ਬਹੁਤ ਸੋਹਣੇ ਗੀਤ ਹੈ ਔਰ ਇੱਕ ਵਾਰ ਇਸ ਵਾਰ ਥੋੜਾ ਜਿਆ ਤੁਹਾਨੂੰ ਇੱਕ ਬਗਲਮਾਰੂਪੀ ਸੁਬਰੀ ਬਦਾ ਮਿਲੂਗਾ ਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸਦਾ ਨਾ ਉਹ ਦੋਸਤਾਂ ਦੇ ਬਾਰੇ ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰੀਲੀਜ਼ ਕਰ ਦੋ ਰੋਕਿਆ ਵੀ ਨਹੀਂ ਆਪਾਂ ਨਹੀਂ ਕਰਨਾ ਚਾਹੀਦਾ ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਇਹ ਇੱਕ ਤਿਆਰ ਗਾਣਾ ਜਿਹੜਾ ਆਪਾਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ ਉਹਨਾਂ ਨੂੰ ਸੁਣ ਦੇ ਲਈ ਨਾ ਸ਼ੁਭਦੀਪ ਦੀ ਜਵਾਨੀ ਸੁਣੋਗੇ ਤੁਸੀਂ